ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟਸ ਸਾਰਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ Success Academy Sadiq ਦੇ ਇਸ ਚੈਨਲ ਤੇ। ਤੇ ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤਾਂ ਕਰਦੇ ਹਾਂ ਸ਼ੁਰੂਆਤ ਆਪਾਂ ਕਰੰਟ ਅਫੇਅਰਸ ਦੀ, ਜੋ ਕਿ ਕੱਲ੍ਹ ਆਪਾਂ ਦੋ ਹਜ਼ਾਰ ਪੱਚੀ ਦੇ ਕਰੰਟ ਅਫੇਅਰਸ ਆਪਾਂ ਸ਼ੁਰੂ ਕੀਤੇ ਹੋਏ ਸੀਗੇ। ਤਾਂ ਇਹਦੇ ਵਿੱਚ ਆਪਾਂ ਕੁਝ ਕਰੰਟ ਅਫੇਅਰ ਜਿਹੜੇ ਕਿ ਕੱਲ੍ਹ ਕੰਪਲੀਟ ਕਰ ਚੁੱਕੇ ਸੀਗੇ, ਤਾਂ ਕਰਾਂਗੇ ਕੰਟੀਨਿਊ ਅੱਜ ਆਪਾਂ। ਤਾਂ ਪਹਿਲਾ ਕੁਐਸਚਨ ਆਪਣਾ ਕਹਿੰਦੇ, ਕਿਸ ਦੇਸ਼ ਨੇ ਦੋ ਹਜ਼ਾਰ ਚੌਵੀ ਪੁਰਸ਼ ਏਸ਼ੀਆ ਚੈਂਪੀਅਨ ਟਰੋਫੀ ਜਿਹੜੀ ਜਿੱਤੀ ਹੈ? ਤਾਂ ਇਹ ਜਿੱਤੀ ਸੀਗੀ ਭਾਰਤ ਨੇ। ਜਿਹੜੀ ਏਸ਼ੀਆ ਚੈਂਪੀਅਨ ਟਰੋਫੀ ਹੈ, ਠੀਕ ਹੈ, ਇਹ ਕਿਸ ਦੇ ਦੁਆਰਾ ਜਿੱਤੀ ਗਈ ਹੈ? ਤਾਂ ਭਾਰਤ ਦੇ ਦੁਆਰਾ ਇਸ ਨੂੰ ਜਿੱਤਿਆ ਗਿਆ। ਇਹਦੇ ਵਿੱਚ ਰਨਰ ਅਪ ਕਿਹੜਾ ਦੇਸ਼ ਰਿਹਾ? ਤਾਂ ਚਾਈਨਾ। ਏਸ਼ੀਆ ਚੈਂਪੀਅਨ ਟਰੋਫੀ ਜਿਹੜੀ ਇਹ ਕੀ ਹੈ, ਹਾਕੀ ਦੇ ਨਾਲ ਸੰਬੰਧਿਤ ਹੈ। ਇਹਨੂੰ ਹੋਸਟ ਵੀ ਕਿੱਥੇ ਕੀਤਾ ਗਿਆ ਸੀਗਾ, ਯਾਨੀ ਕਿ ਇਹਦੀ ਮੇਜ਼ਬਾਨੀ ਕਿੱਥੇ ਕੀਤੀ ਗਈ ਆ? ਤਾਂ ਚਾਈਨਾ ਦੇ ਵਿੱਚ। ਚਾਈਨਾ ਦੀ ਜੇ ਰਾਜਧਾਨੀ ਦੀ ਗੱਲ ਕਰੀਏ ਤਾਂ ਆਪਾਂ ਬੀਜਿੰਗ ਇਸ ਦੀ ਰਾਜਧਾਨੀ ਹੈ, ਬੀਜਿੰਗ। ਚਾਈਨਾ ਦੀ ਰਾਜਧਾਨੀ ਦਾ ਨਾਮ ਹੈ Beijing. Next question, U E F A Euro ਦੋ ਹਜ਼ਾਰ ਚੌਵੀ ਦਾ ਖਿਤਾਬ ਕਿਸ ਦੇਸ਼ ਨੇ ਜਿੱਤਿਆ ਹੈ? ਤਾਂ ਇਹ ਜਿੱਤਿਆ ਸੀਗਾ ਸਪੇਨ ਨੇ। ਇਹਨਾਂ ਦਾ ਕਿੰਨਵਾਂ ਟਾਈਟਲ ਸੀਗਾ? ਤਾਂ ਚੌਥਾ। ਜੇ ਆਪਾਂ ਗੱਲ ਕਰੀਏ U E F A Euro football ਦੇ ਨਾਲ ਇਹ ਕੀ ਹੈ, ਸੰਬੰਧਿਤ ਕੱਪ ਹੈ। ਇਹਨੂੰ ਹੋਸਟ ਕਿਸ ਦੇ ਦੁਆਰਾ ਕੀਤਾ ਗਿਆ ਸੀਗਾ? ਤਾਂ ਜਰਮਨੀ ਦੇ ਦੁਆਰਾ। ਇਹਦੇ ਵਿੱਚ ਰਨਰ ਅਪ ਕਿਹੜਾ ਦੇਸ਼ ਰਿਹਾ? ਤਾਂ ਇੰਗਲੈਂਡ। ਇੰਗਲੈਂਡ ਦੀ ਰਾਜਧਾਨੀ ਲੰਡਨ ਹੈ। ਬੈਸਟ ਪਲੇਅਰ ਇਸ ਦੇ ਵਿੱਚ ਕੌਣ ਰਿਹਾ ਸੀਗਾ? ਤਾਂ ਰੋਡਰੀ, ਜੋ ਕਿ ਸਪੇਨ ਦਾ ਖਿਡਾਰੀ ਹੈ। ਵਧਦੇ ਹਾਂ ਅਗਲੇ ਕੁਐਸਚਨ ਦੇ ਵੱਲੀ। ਕਹਿੰਦੇ, ਵਿਚ ਕੰਟਰੀ ਵੌਨ ਦੋ ਹਜ਼ਾਰ ਚੌਵੀ Women's twenty twenty Asia Cup? ਤਾਂ ਇਹ ਜਿੱਤਿਆ ਸੀਗਾ ਸ਼੍ਰੀਲੰਕਾ ਦੇ ਦੁਆਰਾ। ਇਹਦੇ ਵਿੱਚ ਰਨਰ ਅਪ ਕੌਣ ਰਿਹਾ ਸੀਗਾ? ਤਾਂ ਭਾਰਤ। ਤੇ ਇਹਨੂੰ ਹੋਸਟ ਕਿਸ ਦੇ ਦੁਆਰਾ ਕੀਤਾ ਗਿਆ ਸੀਗਾ? ਤਾਂ ਸ਼੍ਰੀਲੰਕਾ ਦੇ ਦੁਆਰਾ। Next question, who won the Asian Billiards Championship ਦੋ ਹਜ਼ਾਰ ਚੌਵੀ? ਤਾਂ ਇਹ ਜਿੱਤਿਆ ਸੀਗਾ ਧਰੁਵ ਸਿਤਵਾਲਾ ਨੇ। ਇਹਨੂੰ ਕਿੱਥੇ ਹੋਸਟ ਕੀਤਾ ਗਿਆ ਸੀਗਾ? ਤਾਂ ਰਿਆਦ, ਸਾਊਦੀ ਅਰਬ ਦੇ ਵਿੱਚ। ਇਸ ਨੇ ਹਰਾਇਆ ਕਿਹਨੇ ਕਿਹਨੂੰ ਸੀਗਾ? ਧਰੁਵ ਸਿਤਵਾਲਾ ਨੇ ਕਿਸ ਨੂੰ ਹਰਾਇਆ ਸੀਗਾ? ਤਾਂ ਪੰਕਜ ਅਡਵਾਨੀ ਨੂੰ। Next question, which country won the most medals at ਦੋ ਹਜ਼ਾਰ ਚੌਵੀ Paris Olympics? ਤਾਂ ਓਲੰਪਿਕਸ ਦਾ ਆਪਣੇ ਕੋਲ ਕੀ ਆ ਅਗੇਨ ਕੁਐਸਚਨ। ਤਾਂ ਇਹਦੇ ਵਿੱਚ ਕੀ ਆ, ਅਮਰੀਕਾ ਦੇ ਦੁਆਰਾ ਟੋਟਲ ਕੀ ਆ, ਇੱਕ ਸੌ ਛੱਬੀ ਮੈਡਲ ਜਿਹੜੇ ਜਿੱਤੇ ਗਏ ਸੀਗੇ। ਇਸ ਦੇ ਵਿੱਚ ਚਾਲੀ ਜਿਹੜੇ ਕੀ ਆ ਆਪਣੇ ਕੋਲੇ ਗੋਲਡ ਮੈਡਲ ਜਿੱਤੇ ਸੀ ਇਹਨਾਂ ਨੇ, ਤਾਂ ਚੁਤਾਲੀ ਇਹਦੇ ਵਿੱਚ ਇਹਨਾਂ ਨੇ ਕੀ ਹੈ, ਸਿਲਵਰ ਜਿੱਤੇ ਹੈ ਤੇ ਬ੍ਰੌਂਜ਼ ਜਿੱਤੇ ਸੀਗੇ ਬਿਆਲੀ। ਨੈਕਸਟ ਗੱਲ ਕਰਦੇ ਹਾਂ ਆਪਾਂ ਚਾਈਨਾ ਦੀ। ਤਾਂ ਚਾਈਨਾ ਦੇ ਟੋਟਲ ਸੀਗੇ ਇਕਾਨਵੇਂ, ਇਹਦੇ ਵਿੱਚੋਂ ਚਾਲੀ ਇਹਨਾਂ ਦੇ ਗੋਲਡ ਦੇ ਸੀਗੇ, ਸਤਾਈ ਇਹਨਾਂ ਦੇ ਸਿਲਵਰ ਦੇ ਸੀਗੇ ਤੇ ਬ੍ਰੌਂਜ਼ ਇਹਨਾਂ ਨੇ ਜਿੱਤੇ ਸੀਗੇ ਚੌਵੀ। ਨੈਕਸਟ ਗੱਲ ਕਰਦੇ ਹਾਂ ਜਾਪਾਨ ਦੀ। ਤਾਂ ਜਾਪਾਨ ਨੇ ਟੋਟਲ ਮੈਡਲ ਜਿੱਤੇ ਆ ਪੰਤਾਲੀ, ਇਹਦੇ ਵਿੱਚੋਂ ਵੀਹ ਇਹਨਾਂ ਦੇ ਸੀਗੇ ਗੋਲਡ ਦੇ, ਬਾਰਾਂ ਸੀਗੇ ਸਿਲਵਰ ਦੇ ਤੇ ਬ੍ਰੌਂਜ਼ ਸੀਗੇ ਆਪਣੇ ਕੋਲੇ ਤੇਰਾਂ।
ਨੈਕਸਟ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ। ਆਸਟ੍ਰੇਲੀਆ ਦੇ ਟੋਟਲ ਸੀਗੇ ਤਰਵੰਜਾ ਮੈਡਲ, ਉਹਦੇ ਵਿੱਚੋਂ ਅਠਾਰਾਂ ਸੀਗੇ ਗੋਲਡ ਦੇ ਅਤੇ ਸਿਲਵਰ ਸੀਗੇ ਆਪਣੇ ਕੋਲੇ ਉੱਨੀ ਅਤੇ ਬ੍ਰੌਂਜ਼ ਮੈਡਲ ਸੀ ਇਹਨਾਂ ਦੇ ਸੋਲਾਂ। ਫਿਰ ਗੱਲ ਕਰਦੇ ਹਾਂ ਭਾਰਤ ਦੀ। ਭਾਰਤ ਨੇ ਜਿੱਤੇ ਸੀਗੇ ਟੋਟਲ ਇਹਦੇ ਵਿੱਚ ਛੇ ਮੈਡਲ। ਇਹਦੇ ਵਿੱਚ ਗੋਲਡ ਆਪਣਾ ਇਸ ਵਾਰੀ ਨਹੀਂ ਆਇਆ, ਸਿਲਵਰ ਇੱਕ ਸੀਗਾ ਜੋ ਕਿ ਨੀਰਜ ਚੋਪੜਾ ਦੇ ਦੁਆਰਾ ਜਿੱਤਾ ਗਿਆ ਸੀਗਾ ਜਿੱਤਿਆ ਗਿਆ ਸੀਗਾ ਅਤੇ ਬ੍ਰੌਂਜ਼ ਆਪਣੇ ਕੋਲ ਕੀ ਆ, ਪੰਜ ਆਪਾਂ ਜਿੱਤੇ ਸੀਗੇ। ਸੋ ਇੰਪੋਰਟੈਂਟ ਕੁਐਸਚਨ ਬਣ ਗਏ ਇਹ। ਤਾਂ ਨੈਕਸਟ ਗੱਲ ਕਰਦੇ ਹਾਂ ਆਪਾਂ, Manu Bhaker won which medal in women's ਦਸ metre air pistol shooting event at Paris Olympic ਦੋ ਹਜ਼ਾਰ ਚੌਵੀ? ਤਾਂ ਇਹਦੇ ਵਿੱਚ ਜਿਹੜਾ ਮਨੂ ਭਾਕਰ ਦੇ ਦੁਆਰਾ ਕੀ ਆ ਬ੍ਰੌਂਜ਼ ਮੈਡਲ ਜਿਹੜਾ ਕਿ ਜਿੱਤਿਆ ਗਿਆ ਸੀਗਾ। ਸੋ ਇਹਦੇ ਨਾਲ ਆਪਣਾ ਜਿਹੜਾ ਕੀ ਹੈ ਮਨ ਸਰਬਜੋਤ ਸਿੰਘ, ਇਹਨਾਂ ਨੂੰ ਵੀ ਜਿਹੜਾ ਕੀ ਆ ਬ੍ਰੌਂਜ਼ ਮੈਡਲ ਇਹਨਾਂ ਨੂੰ ਮਿਲਿਆ ਸੀਗਾ ਦਸ ਮੀਟਰ ਏਅਰ ਪਿਸਟਲ ਦੇ ਵਿੱਚ ਹੀ, ਮੈਨਜ਼ ਕੈਟਾਗਰੀ ਦੇ ਵਿੱਚ। ਤਾਂ ਕੀ ਹੈ ਸ਼ੂਟਿੰਗ ਦੇ ਨਾਲ ਕੀ ਹੈ ਸੰਬੰਧਿਤ ਨੇ। ਇਹ ਕਿੱਥੋਂ ਬਿਲੋਂਗ ਕਰਦੇ ਨੇ? ਤਾਂ ਹਰਿਆਣੇ ਤੋਂ। ਇਹਦਾ ਇਵੈਂਟ ਕਿਹੜਾ ਸੀ ਆਪਣੇ ਕੋਲੇ? ਵੂਮਨਜ਼ ਦਸ ਮੀਟਰ ਏਅਰ ਪਿਸਟਲ ਸ਼ੂਟਿੰਗ। ਫਿਰ ਕੀ ਹੈ, ਫਸਟ ਵੂਮਨ ਬਣੇ ਆ ਜਿਨ੍ਹਾਂ ਨੇ ਕਿ ਸ਼ੂਟਿੰਗ ਦੇ ਵਿੱਚ ਕੋਈ ਵੀ ਮੈਡਲ ਪ੍ਰਾਪਤ ਕੀਤਾ, ਉਹ ਵੀ ਓਲੰਪਿਕਸ ਦੇ ਵਿੱਚ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਸੋ ਇਹ ਵੀ ਕੀ ਹੈ ਓਲੰਪਿਕਸ ਦੇ ਨਾਲ ਹੀ ਰਿਲੇਟਡ ਆਪਣੇ ਕੋਲ ਕੁਐਸਚਨ ਸੀਗਾ। ਕਹਿੰਦੇ ਮਨੂ ਭਾਕਰ ਅਤੇ ਕੀ ਹੈ ਸਰਬਜੋਤ ਸਿੰਘ ਦੇ ਦੁਆਰਾ ਕਿਹੜਾ ਜਿਹੜਾ ਮੈਡਲ ਆ ਉਹ ਕੀ ਹੈ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਜਿੱਤਿਆ ਗਿਆ ਸੀਗਾ? ਤਾਂ ਆਪਾਂ ਗੱਲ ਕਰਕੇ ਹਟੇ ਹਾਂ, ਮਨੂ ਭਾਕਰ ਨੇ ਅਤੇ ਸਰਬਜੋਤ ਸਿੰਘ ਨੇ ਓਲੰਪਿਕਸ ਦੇ ਵਿੱਚ ਕਿਹੜਾ ਮੈਡਲ ਜਿੱਤਿਆ ਸੀਗਾ? ਤਾਂ ਬ੍ਰੌਂਜ਼ ਮੈਡਲ। ਇਹ ਕੀ ਆ ਸ਼ੂਟਿੰਗ ਦੇ ਨਾਲ ਸੰਬੰਧਿਤ ਨੇ ਅਤੇ ਦੋਵੇਂ ਕਿੱਥੋਂ ਦੇ ਨੇ? ਹਰਿਆਣੇ ਦੇ, ਜੋ ਕਿ ਇਹਨਾਂ ਦਾ ਇਵੈਂਟ ਸੀਗਾ ਦਸ metre air pistol mixed team event ਅਤੇ ਮੈਡਲ ਇਹਨੂੰ ਪ੍ਰਾਪਤ ਹੋਇਆ ਸੀਗਾ ਬ੍ਰੌਂਜ਼। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। Swapnil Kusale recently won a bronze medal in which sports event at Paris Olympic ਦੋ ਹਜ਼ਾਰ ਚੌਵੀ? ਤਾਂ ਕੀ ਇਹ ਪੁੱਛ ਰਹੇ ਨੇ ਆਪਾਂ ਨੂੰ, ਸਵਪਨਿਲ ਕੁਸ਼ ਸਵਪਨਿਲ ਕੁਸ਼ਲ ਨੇ ਬ੍ਰੌਂਜ਼ ਮੈਡਲ ਜਿਹੜਾ ਜਿੱਤਿਆ ਉਹ ਕਿਹੜੀ ਖੇਡ ਦੇ ਵਿੱਚ ਜਿੱਤਿਆ ਸੀਗਾ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ? ਤਾਂ ਇਹ ਵੀ ਕੀ ਹੈ ਸ਼ੂਟਿੰਗ ਦੇ ਨਾਲ ਸੰਬੰਧਿਤ ਨੇ ਅਤੇ ਕਿੱਥੋਂ ਬਿਲੋਂਗ ਕਰਦੇ ਨੇ? ਮਹਾਰਾਸ਼ਟਰ ਤੋਂ। ਨੈਕਸਟ ਕੁਐਸਚਨ ਵੱਲ ਵਧਦੇ ਆਪਾਂ। ਸੋ ਇਹਦੇ ਵਿੱਚ ਆਪਾਂ ਨੂੰ ਕਿਹਾ ਗਿਆ ਸੀਗਾ, ਕਹਿੰਦੇ which country won the bronze medal in hockey event at the Paris Olympic ਦੋ ਹਜ਼ਾਰ ਚੌਵੀ ਦੇ ਵਿੱਚ? ਤਾਂ ਇਹ ਜਿੱਤਿਆ ਸੀਗਾ ਭਾਰਤ ਨੇ, ਜਿਹੜਾ ਕਿ ਇਹ ਬ੍ਰੌਂਜ਼ ਮੈਡਲ ਜੋ ਕਿ ਹਾਕੀ ਦੇ ਵਿੱਚ ਕਹਿੰਦੇ ਪੈਰਿਸ ਓਲੰਪਿਕਸ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਦੇ ਕਿਸ ਟੀਮ ਦੇ ਦੁਆਰਾ ਇਹ ਜਿੱਤਿਆ ਗਿਆ ਸੀਗਾ? ਤਾਂ ਇਹ ਜਿੱਤਿਆ ਗਿਆ ਸੀਗਾ ਭਾਰਤ ਦੇ ਦੁਆਰਾ। ਅਤੇ ਆਪਣਾ ਕਪਤਾਨ ਕੌਣ ਸੀ ਇਹਦੇ ਵਿੱਚ? ਤਾਂ ਹਰਮਨਪ੍ਰੀਤ ਸਿੰਘ। ਗੋਲਡ ਕਿਸ ਦੇਸ਼ ਨੇ ਜਿੱਤਿਆ ਸੀਗਾ? ਤਾਂ ਨੀਦਰਲੈਂਡ ਨੇ। ਸਿਲਵਰ ਕਿਸ ਦੇਸ਼ ਦੇ ਦੁਆਰਾ ਜਿੱਤਿਆ ਗਿਆ? ਤਾਂ ਆਪਣੇ ਕੋਲ ਕੀ ਹੈ ਜਰਮਨੀ ਨੇ। ਅਤੇ ਬ੍ਰੌਂਜ਼ ਮੈਡਲ ਆਪਾਂ ਇਹਦੇ ਵਿੱਚ ਜਿੱਤਿਆ ਸੀਗਾ, ਜਾਣੀ ਕਿ ਤੀਜੇ ਨੰਬਰ ਦਾ ਜਿਹੜਾ ਮੈਡਲ ਸੀ ਉਹ ਆਪਾਂ ਜਿੱਤਿਆ ਸੀਗਾ। ਨੈਕਸਟ ਕੁਐਸਚਨ ਆਪਾਂ ਗੱਲ ਕਰੀਏ, Neeraj Chopra won which medal in the men's Event javelin throw event at the Paris Olympics ਦੋ ਹਜ਼ਾਰ ਚੌਵੀ? ਜਾਣੀ ਕਿ ਨੀਰਜ ਚੋਪੜਾ ਨੇ ਮੈਨਜ਼ ਜੈਵਲਿਨ ਥਰੋ ਦੇ ਵਿੱਚ, ਜਿਹੜਾ ਕਿ ਪੈਰਿਸ ਓਲੰਪਿਕਸ ਦੀਆਂ ਖੇਡਾਂ ਦੇ ਵਿੱਚ ਇਹ ਕਰਵਾਇਆ ਗਿਆ ਸੀਗਾ, ਤਾਂ ਇਹਦੇ ਵਿੱਚ ਕਿਹੜਾ ਸਥਾਨ ਆ ਜਾਂ ਕਿਹੜਾ ਮੈਡਲ ਇਹਨਾਂ ਨੇ ਜਿੱਤਿਆ ਸੀਗਾ? ਤਾਂ ਇਹਨਾਂ ਨੇ ਜਿੱਤਿਆ ਸੀਗਾ ਸਿਲਵਰ ਮੈਡਲ। ਇਹਨਾਂ ਨੇ ਕਿੰਨੀ ਦੂਰ ਜਿਹੜਾ ਕੀ ਆ ਜੈਵਲਿਨ ਸੁੱਟਿਆ ਸੀਗਾ? ਤਾਂ ਉਣਾਨਵੇਂ ਪੁਆਇੰਟ ਪੰਤਾਲੀ ਮੀਟਰ। ਅਤੇ ਇਹਦੇ ਵਿੱਚ ਕੀ ਆ, ਇਹਦੇ ਵਿੱਚ ਜੋ ਆਪਾਂ ਨੂੰ ਪਤਾ ਹੀ ਹੈ, ਅਰਸ਼ਦ ਨਦੀਮ ਦੇ ਦੁਆਰਾ ਕੀ ਹੈ ਗੋਲਡ ਇਹਦੇ ਵਿੱਚ ਜਿੱਤਿਆ ਗਿਆ ਸੀਗਾ। ਇਸ ਤੋਂ ਪਹਿਲਾਂ ਆਪਾਂ ਟੋਕੀਓ ਓਲੰਪਿਕਸ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਕੀ ਹੈ ਗੋਲਡ ਮੈਡਲ ਜਿਹੜਾ ਪ੍ਰਾਪਤ ਕੀਤਾ ਸੀਗਾ। ਇਹਨਾਂ ਨੇ ਕਿੰਨੀ ਦੂਰ ਜਿਹੜਾ ਜੈਵਲਿਨ ਸੁੱਟਿਆ ਸੀ ਉਦੋਂ? ਤਾਂ ਸਤਾਸੀ ਪੁਆਇੰਟ ਅਠਵੰਜਾ, ਜੋ ਕਿ ਇਸ ਤੋਂ ਪਹਿਲਾਂ ਰਿਕਾਰਡ ਸੀਗਾ ਅਰਸ਼ਦ ਨਦੀਮ ਦੇ ਇਸ ਜੈਵਲਿਨ ਤੋਂ ਪਹਿਲਾਂ। ਫਿਰ ਇਹਨਾਂ ਨੇ ਕੀ ਆ ਪਾਵੋ ਨੁਰਮੀ ਗੇਮਜ਼, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਹੋਈਆਂ ਸੀ, ਉਹਦੇ ਵਿੱਚ ਇਹਨਾਂ ਨੇ ਸਿਲਵਰ ਜਿਹੜਾ ਮੈਡਲ ਪ੍ਰਾਪਤ ਕੀਤਾ ਸੀਗਾ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਵਰਲਡ ਐਥਲੈਟਿਕਸ ਚੈਂਪੀਅਨਸ਼ਿਪ ਇਹਨਾਂ ਨੇ ਇਹਦੇ ਵਿੱਚ ਵੀ ਇਹਨਾਂ ਨੇ ਕੀ ਹੈ ਸਿਲਵਰ ਮੈਡਲ ਪ੍ਰਾਪਤ ਕੀਤਾ ਸੀਗਾ। ਤਾਂ ਡਾਇਮੰਡ ਲੀਗ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੀ ਹੈ ਗੋਲਡ ਮੈਡਲ ਜਿਹੜਾ ਪ੍ਰਾਪਤ ਕੀਤਾ ਹੈਗਾ। ਚੱਲਦੇ ਹਾਂ ਅਗਲੇ ਕੁਐਸਚਨ ਦੇ ਵੱਲੀ। ਸੋ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ, ਤਾਂ ਕਿ ਇਹਨਾਂ ਨੇ ਕਿਹਾ ਸੀ ਕਿ Aman Sehrawat, who recently won bronze medal at Paris Olympics ਦੋ ਹਜ਼ਾਰ ਚੌਵੀ, is associated with which sports? ਤਾਂ ਕਹਿੰਦੇ ਜਿਹੜੇ ਕੀ ਆ ਅਮਨ ਸ਼ਹਿਰਾਵਤ ਨੇ, ਉਹਨਾਂ ਨੇ ਕੀ ਆ ਬ੍ਰੌਂਜ਼ ਮੈਡਲ ਜਿਹੜਾ ਪ੍ਰਾਪਤ ਕੀਤਾ ਹੈ ਪੈਰਿਸ ਓਲੰਪਿਕਸ ਦੇ ਵਿੱਚ, ਤਾਂ ਦੱਸੋ ਇਹ ਕੀ ਹੈ ਕਿਸ ਖੇਡ ਦੇ ਨਾਲ ਸੰਬੰਧਿਤ ਜਿਹੜੇ ਖਿਡਾਰੀ ਨੇ? ਤਾਂ ਇਹ ਕੀ ਹੈ ਰੈਸਲਿੰਗ ਦੇ ਨਾਲ ਸੰਬੰਧਿਤ ਨੇ। ਅਤੇ ਕਿਹੜੇ ਇਵੈਂਟ ਦੇ ਵਿੱਚ ਖੇਡੇ ਸੀਗੇ? ਤਾਂ ਸਤਵੰਜਾ ਕਿਲੋ ਇਵੈਂਟ ਦੇ ਵਿੱਚ। ਕਿੱਥੋਂ ਬਿਲੋਂਗ ਕਰਦੇ ਨੇ? ਤਾਂ ਇਹ ਕਰਦੇ ਨੇ ਹਰਿਆਣੇ ਤੋਂ। ਅਤੇ ਯੰਗੈਸਟ ਇੰਡੀਅਨ ਵੀ ਬਣੇ ਨੇ to win an individual Olympic medal, ਜਾਣੀ ਕਿ ਆਪਣੇ ਕਹਿ ਸਕਦੇ ਹਾਂ ਕਿ ਇੱਕ ਸਿੰਗਲ ਪਲੇਅਰ ਦੇ ਤੌਰ 'ਤੇ ਇਹਨਾਂ ਨੇ ਕੀ ਆ ਜਿਹੜਾ ਓਲੰਪਿਕ ਮੈਡਲ ਜਿੱਤਿਆ ਸੀਗਾ ਅਤੇ ਸਭ ਤੋਂ ਕੀ ਯੁਵਾ ਖਿਡਾਰੀ ਇਹ ਬਣੇ ਹੈ। ਆਪਾਂ ਨੂੰ ਪਤਾ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਜਿਹੜਾ ਕਿ ਇੰਡੀਵਿਜੂਅਲ ਓਲੰਪਿਕ ਮੈਡਲ ਕਿਸ ਨੇ ਪ੍ਰਾਪਤ ਕੀਤਾ ਸੀਗਾ? ਤਾਂ ਅਭਿਨਵ ਬਿੰਦਰਾ ਨੇ। ਅਭਿਨਵ ਬਿੰਦਰਾ ਦੇ ਦੁਆਰਾ ਇਹ ਸਭ ਤੋਂ ਪਹਿਲਾਂ ਜਿਹੜਾ ਮੈਡਲ ਆ ਇਹਨੂੰ ਪ੍ਰਾਪਤ ਕੀਤਾ ਗਿਆ ਸੀਗਾ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਕਹਿੰਦੇ who has won men's single title at ਦੋ ਹਜ਼ਾਰ ਚੌਵੀ ਵਿੰਬਲਡਨ ਟਾਈਟਲ? ਤਾਂ ਕਹਿੰਦੇ ਮੈਨਜ਼ ਦੇ ਵਿੱਚ ਸਿੰਗਲ ਕੈਟਾਗਰੀ ਦੀ ਆਪਾਂ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਦਾ ਜਿਹੜਾ ਵਿੰਬਲਡਨ ਟਾਈਟਲ ਸੀਗਾ ਕਿਸ ਦੇ ਦੁਆਰਾ ਜਿਹੜਾ ਕਿ ਇਹ ਜਿੱਤਿਆ ਗਿਆ? ਤਾਂ ਇਹ ਜਿੱਤਿਆ ਗਿਆ ਸੀਗਾ ਕਾਰਲੋਸ ਅਲਕਰਾਜ ਦੇ ਦੁਆਰਾ, ਜੋ ਕਿ ਸਪੇਨ ਤੋਂ ਬਿਲੋਂਗ ਕਰਦੇ ਨੇ ਅਤੇ ਕੀ ਟੈਨਿਸ ਦੇ ਨਾਲ ਕੀ ਹੈ ਸੰਬੰਧਿਤ ਖਿਡਾਰੀ ਨੇ, ਜੋ ਕਿ ਵਿੰਬਲਡਨ ਕੱਪ ਵੀ ਆਪਾਂ ਨੂੰ ਵਿੰਬਲਡਨ ਟਾਈਟਲ ਕਹਿ ਲਓ, ਵਿੰਬਲਡਨ ਕੱਪ ਕਹਿ ਲਓ, ਇਹ ਕਿਹਦੇ ਨਾਲ ਸੰਬੰਧਿਤ ਆ? ਤਾਂ ਟੈਨਿਸ ਦੇ ਨਾਲ। ਇਹਦੇ ਵਿੱਚ ਇੱਕ ਜਾਂ ਦੋ ਪਲੇਅਰ ਖੇਡ ਸਕਦੇ ਹੁੰਦੇ ਨੇ। ਉਹ ਇਹਨਾਂ ਨੇ ਹਰਾਇਆ ਕਿਹਨੂੰ ਆ? ਤਾਂ ਨੋਵਾਕ ਜੋਕੋਵਿਚ ਨੂੰ। ਇਹ ਕਿੱਥੋਂ ਦੇ ਪਲੇਅਰ ਨੇ? ਤਾਂ ਸਰਬੀਆ ਦੇ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਕਹਿੰਦੇ who has won women's single title at ਦੋ ਹਜ਼ਾਰ ਚੌਵੀ ਵਿੰਬਲਡਨ ਟਾਈਟਲ? ਤਾਂ ਵਿੰਬਲਡਨ ਟਾਈਟਲ ਦੀ ਆਪਾਂ ਵੂਮਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕੀ ਆ ਕੌਣ ਜਿੱਤੀ ਸੀਗੀ? ਤਾਂ ਬਾਰਬੋਰਾ ਕ੍ਰੇਜੀਕੋਵਾ। ਹਰਾਇਆ ਕਿਹਨੂੰ ਸੀਗਾ? ਤਾਂ ਜੈਸਮਿਨ ਪੌਲਿਨੀ ਨੂੰ, ਜੋ ਕਿ ਇਟਲੀ ਤੋਂ ਰਹਿਣ ਵਾਲੀ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ।
ਕਹਿੰਦੇ, Which country won maximum medal at ਦੋ ਹਜ਼ਾਰ ਚੌਵੀ ਵਰਲਡ ਪੈਰਾ ਅਥਲੈਟਿਕਸ ਚੈਂਪੀਅਨਸ਼ਿਪ? ਹੁਣ ਧਿਆਨ ਨਾਲ ਦੇਖੋ, ਇਹ ਕੀ ਹੈ, ਪੈਰਾ ਅਥਲੈਟਿਕਸ ਦੀ ਗੱਲ ਕਰ ਰਿਹਾ। ਤਾਂ ਇਹਦੇ ਵਿੱਚ ਕੀ ਆ, ਚਾਈਨਾ ਦੇ ਦੁਆਰਾ ਸਭ ਤੋਂ ਵੱਧ ਮੈਡਲ ਜਿੱਤੇ ਗਏ ਸੀਗੇ। ਤਾਂ ਕਿੰਨੇ ਮੈਡਲ ਜਿੱਤੇ ਸੀ ਇਹਨਾਂ ਨੇ? ਸਤਾਸੀ। ਇਹਨੂੰ ਹੋਸਟ ਕਿਸ ਦੇ ਦੁਆਰਾ ਕੀਤਾ ਗਿਆ ਸੀਗਾ? ਤਾਂ ਜਾਪਾਨ ਦੇ ਦੁਆਰਾ। ਸੈਕਿੰਡ ਜਿਹੜਾ ਕੀ ਆ ਰੈਂਕ ਰਿਹਾ ਸੀਗਾ, ਉਹ ਸੀਗਾ ਬ੍ਰਾਜ਼ਿਲ ਦਾ। ਇੰਡੀਆ ਦਾ ਇਹਦੇ ਵਿੱਚ ਰੈਂਕ ਕਿੰਨਵਾਂ ਸੀਗਾ? ਤਾਂ ਛੇਵਾਂ। ਆਪਾਂ ਇਹਦੇ ਵਿੱਚ ਕੀ ਆ ਸਤਾਰਾਂ ਮੈਡਲ ਜਿਹੜੇ ਕੀ ਆ ਜਿੱਤੇ ਸੀਗੇ, ਜਿਨ੍ਹਾਂ ਵਿੱਚੋਂ ਆਪਣੇ ਕੋਲ ਗੋਲਡ ਮੈਡਲ ਸੀਗੇ ਛੇ, ਸਿਲਵਰ ਸੀਗੇ ਆਪਣੇ ਕੋਲੇ ਪੰਜ ਅਤੇ ਬ੍ਰੋਂਜ਼ ਮੈਡਲ ਆਪਣੇ ਕੋਲੇ ਛੇ ਸੀਗੇ। ਇਹਦੇ ਵਿੱਚ ਕੀ ਆ ਦੀਪਤੀ ਜਵਾਨਗੀ ਦੇ ਦੁਆਰਾ ਜਿਹੜਾ ਕੀ ਹੈ ਗੋਲਡ ਮੈਡਲ ਜਿੱਤਿਆ ਗਿਆ ਸੀਗਾ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ Which country has won the Uber Cup ਦੋ ਹਜ਼ਾਰ ਚੌਵੀ? ਤਾਂ ਜਿਹੜਾ ਯੂਬੇਰ ਕੱਪ ਆ, ਇਸ ਨੂੰ ਕਿਸ ਦੇ ਦੁਆਰਾ ਜਿੱਤਿਆ ਗਿਆ ਸੀਗਾ? ਤਾਂ ਚਾਈਨਾ ਦੇ ਦੁਆਰਾ। ਇਹ ਕੀ ਹੈ, ਬੈਡਮਿੰਟਨ ਦੇ ਨਾਲ ਸੰਬੰਧਿਤ ਕੱਪ ਹੈ, ਠੀਕ ਹੈ। ਤਾਂ ਕੀ ਹੈ, ਵੂਮਨਸ ਦੇ ਨਾਲ ਇਹ ਕੀ ਹੈ ਸੰਬੰਧਿਤ ਹੈ। ਇਹਨੂੰ ਹੋਸਟ ਕੀਤਾ ਗਿਆ ਸੀਗਾ ਚਾਈਨਾ ਦੇ ਦੁਆਰਾ ਅਤੇ ਕਿਸ ਨੂੰ ਹਰਾਇਆ ਗਿਆ ਇਹਦੇ ਵਿੱਚ? ਤਾਂ Indonesia. Question, Which country won ਦੋ ਹਜ਼ਾਰ ਚੌਵੀ ਥਾਮਸ ਕੱਪ ਟਾਈਟਲ? ਤਾਂ ਥਾਮਸ ਕੱਪ ਦੇ ਵਿੱਚ ਕਿਸ ਨੇ ਕੀ ਹੈ ਇਸ ਨੂੰ ਜਿੱਤਿਆ ਇਸ ਵਾਰੀ? ਤਾਂ ਇਹ ਜਿੱਤਿਆ ਸੀਗਾ ਚਾਈਨਾ ਨੇ। ਇਹ ਕੀ ਇਹ ਵੀ ਆਪਣੇ ਕੋਲ ਕੀ ਇੱਕ ਬੈਡਮਿੰਟਨ ਦੇ ਨਾਲ ਸੰਬੰਧਿਤ ਕੱਪ ਹੈ। ਇਹ ਕੀ ਹੈ ਮੈਨਜ਼ ਕੈਟਾਗਰੀ ਦੇ ਵਿੱਚ ਹੁੰਦਾ। ਇਹਨੂੰ ਹੋਸਟ ਕਿਸ ਦੇ ਦੁਆਰਾ ਕੀਤਾ ਗਿਆ ਸੀਗਾ? ਤਾਂ ਚਾਈਨਾ ਦੇ ਦੁਆਰਾ। ਹਰਾਇਆ ਕਿਸ ਨੂੰ ਇਹਨਾਂ ਨੇ? ਤਾਂ ਇੰਡੋਨੇਸ਼ੀਆ ਨੂੰ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ ਤਾਂ Which country won the title of ਦੋ ਹਜ਼ਾਰ ਚੌਵੀ I C C Men's T twenty World Cup? ਤਾਂ ਟੀ ਟਵੰਟੀ ਵਰਲਡ ਕੱਪ ਦੇ ਵਿੱਚ ਕਿਹੜਾ ਜਿਹੜੀ ਟੀਮ ਹੈ ਉਹ ਕੀ ਜੇਤੂ ਰਹੀ ਹੈ? ਤਾਂ ਇਹਦੇ ਵਿੱਚ ਕੀ ਆ ਭਾਰਤ ਜੇਤੂ ਰਹੀ ਆ। ਇਹ ਆਪਣਾ ਕੀ ਹੈ ਸੈਕਿੰਡ ਟਾਈਟਲ ਸੀਗਾ। ਇਸ ਤੋਂ ਪਹਿਲਾਂ ਆਪਾਂ ਨੂੰ ਪਤਾ ਹੀ ਹੈ, ਦੋ ਹਜ਼ਾਰ ਸੱਤ ਦੇ ਵਿੱਚ ਆਪਾਂ ਇਸ ਟਾਈਟਲ ਨੂੰ ਪਹਿਲਾਂ ਵੀ ਜਿੱਤ ਚੁੱਕੇ ਹਾਂ ਅਤੇ ਉਦੋਂ ਆਪਣਾ ਕਪਤਾਨ ਕੌਣ ਸੀਗਾ? ਤਾਂ ਐਮ ਐਸ ਧੋਨੀ। ਤਾਂ ਇਸ ਵਾਰੀ ਆਪਣਾ ਕਪਤਾਨ ਕੌਣ ਸੀਗਾ, ਉਹਦੇ ਬਾਰੇ ਆਪਾਂ ਪੜ੍ਹਦੇ ਹਾਂ। ਸੋ ਇਹ ਆਪਣਾ ਕੀ ਹੈ ਸੈਕਿੰਡ ਟਾਈਟਲ ਸੀਗਾ, ਜਿਵੇਂ ਕਿ ਮੈਂ ਦੱਸ ਚੁੱਕਿਆ। ਇਹਨੂੰ ਹੋਸਟ ਕਿੱਥੇ ਕਿੱਥੇ ਕੀਤਾ ਗਿਆ ਸੀਗਾ, ਕਿਹੜੇ ਕਿਹੜੇ ਦੇਸ਼ਾਂ ਦੁਆਰਾ ਕੀਤਾ ਗਿਆ ਸੀਗਾ? ਤਾਂ ਅਮਰੀਕਾ ਅਤੇ ਵੈਸਟ ਇੰਡੀਜ਼ ਦੇ ਦੁਆਰਾ। ਇਹਦੇ ਵਿੱਚ ਰਨਰ ਅਪ ਕਿਹੜੀ ਟੀਮ ਰਹੀ ਆ? ਤਾਂ ਸਾਊਥ ਅਫਰੀਕਾ। ਇਹਦੇ ਵਿੱਚ ਪਲੇਅਰ ਆਫ the series ਕੌਣ ਰਿਹਾ? ਤਾਂ ਆਪਣਾ ਜਸਪ੍ਰੀਤ ਬੁਮਰਾਹ ਇਹਦੇ ਵਿੱਚ ਕੀ ਆ ਪਲੇਅਰ ਆਫ the series ਰਿਹਾ ਸੀਗਾ। ਮੋਸਟ ਰਨਜ਼ ਦੀ ਗੱਲ ਕਰੀਏ ਤਾਂ ਆਪਾਂ ਰਹਿਮਨੁੱਲਾ ਗੁਰਬਾਜ਼, ਜੋ ਕਿ ਅਫਗਾਨਿਸਤਾਨ ਦਾ ਖਿਡਾਰੀ ਹੈ, ਇਸ ਨੇ ਟੋਟਲ ਕੀ ਹੈ ਦੋ ਸੌ ਇਕਿਆਸੀ ਦੌੜਾਂ ਬਣਾਈਆਂ ਸੀ। ਜੇ ਮੋਸਟ ਵਿਕਟ ਦੀ ਗੱਲ ਕਰੀਏ ਤਾਂ ਫਜ਼ਲ ਹੱਕ ਫਰੂਕੀ, ਜੋ ਕਿ ਅਫਗਾਨਿਸਤਾਨ ਦਾ ਖਿਡਾਰੀ ਹੈ, ਇਹਨਾਂ ਨੇ ਸਤਾਰਾਂ ਵਿਕਟਾਂ ਲਈਆਂ ਸੀ। ਤਾਂ ਜੇ ਆਪਾਂ ਗੱਲ ਕਰੀਏ ਆਪਣੇ ਪਲੇਅਰ ਅਰਸ਼ਦੀਪ ਦੀ, ਤਾਂ ਇਹ ਵੀ ਸਤਾਰਾਂ ਵਿਕਟਾਂ ਲੈਣ ਦੇ ਵਿੱਚ ਕਾਮਯਾਬ ਰਹੇ ਸਨ, ਜੋ ਕਿ ਇਹ ਵੀ ਭਾਰਤ ਦੇ ਖਿਡਾਰੀ ਹਨ। Next question, Who has won men's single title at ਦੋ ਹਜ਼ਾਰ ਚੌਵੀ French Open? ਤਾਂ ਫਰੈਂਚ ਓਪਨ ਦੇ ਵਿੱਚ ਕਹਿੰਦੇ ਦੱਸੋ ਸਿੰਗਲ ਕੈਟਾਗਰੀ ਦੇ ਵਿੱਚ ਇਹ ਖਿਤਾਬ ਕਿਸ ਦੇ ਦੁਆਰਾ ਜਿਹੜਾ ਕਿ ਜਿੱਤਾ ਗਿਆ? ਤਾਂ ਇਹ ਜਿੱਤਿਆ ਗਿਆ ਸੀਗਾ ਕਾਰਲੋਸ ਅਲਕਰਾਜ ਦੇ ਦੁਆਰਾ, ਜੋ ਕਿ ਸਪੇਨ ਦੇ ਖਿਡਾਰੀ ਨੇ। ਅਤੇ ਇਹ ਵੀ ਟੈਨਿਸ ਦੇ ਨਾਲ ਸੰਬੰਧਿਤ ਕੱਪ ਹੈ, ਫਰੈਂਚ ਕੱਪ, ਫਰੈਂਚ ਓਪਨ ਆਪਾਂ ਕਹਿ ਦਿੰਦੇ ਹਾਂ, ਠੀਕ ਹੈ। ਮੈਨਜ਼ ਸਿੰਗਲ ਟਾਈਟਲ ਇਹਦੇ ਵਿੱਚ ਕਿਸ ਦੇ ਦੁਆਰਾ ਜਿੱਤਿਆ ਗਿਆ ਸੀਗਾ? ਤਾਂ ਕਾਰਲੋਸ ਅਲਕਰਾਜ ਦੇ ਦੁਆਰਾ। ਇਸ ਨੇ ਹਰਾਇਆ ਕਿਸ ਨੂੰ ਸੀਗਾ? ਤਾਂ ਅਲੈਗਜ਼ੈਂਡਰ ਸਵੇਰਵ ਨੂੰ, ਜੋ ਕਿ ਜਰਮਨੀ ਦਾ ਖਿਡਾਰੀ ਸੀਗਾ। Next question, who has won women's single at ਦੋ ਹਜ਼ਾਰ ਚੌਵੀ ਫਰੈਂਚ ਓਪਨ ਦੇ ਵਿੱਚ? ਤਾਂ ਜੇ ਆਪਾਂ ਵੂਮਨਸ ਕੈਟਾਗਰੀ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕਿਸ ਨੇ ਜਿੱਤਿਆ ਸੀਗਾ ਕੱਪ ਇਹ? ਤਾਂ ਆਈਜ਼ਾ ਸਵੀਟਕ ਦੇ ਦੁਆਰਾ, ਜੋ ਕਿ ਪੋਲੈਂਡ ਦੀ ਖਿਡਾਰਨ ਹੈ। ਇਸ ਨੇ ਕਿਸ ਨੂੰ ਹਰਾਇਆ ਸੀਗਾ? ਤਾਂ ਜੈਸਮਿਨ ਪੌਲਿਨੀ ਨੂੰ, ਜੋ ਕਿ ਇਟਲੀ ਦੀ ਖਿਡਾਰਨ ਹੈ। Next question, which team won the I P L ਦੋ ਹਜ਼ਾਰ ਚੌਵੀ title? ਤਾਂ ਦੋ ਹਜ਼ਾਰ ਚੌਵੀ ਜਿਹੜਾ ਆਈ ਪੀ ਐਲ ਦਾ ਟਾਈਟਲ ਸੀਗਾ, ਉਹ ਕਿਸ ਦੇ ਦੁਆਰਾ ਜਿੱਤਿਆ ਗਿਆ? ਤਾਂ ਇਹ ਜਿੱਤਿਆ ਗਿਆ ਸੀਗਾ ਕਲਕੱਤਾ ਨਾਈਟ ਰਾਈਡਰਸ ਦੇ ਦੁਆਰਾ, ਕੇ ਕੇ ਆਰ ਦੇ ਦੁਆਰਾ। ਅਤੇ ਇਹਦੇ ਵਿੱਚ ਇਹਨਾਂ ਦਾ ਕਪਤਾਨ ਕੌਣ ਸੀਗਾ? ਤਾਂ ਸ਼੍ਰੇਅਸ ਅਈਅਰ, ਜੋ ਕਿ ਇਹਨਾਂ ਦਾ ਕਪਤਾਨ ਰਿਹਾ ਸੀਗਾ ਅਤੇ ਇਸ ਵਾਰੀ ਜੋ ਕਿ ਪੰਜਾਬ ਕਿੰਗਸ ਦੇ ਵਿੱਚ ਖੇਡ ਰਿਹਾ। ਨੈਕਸਟ ਕੁਐਸਚਨ, ਨੈਕਸਟ ਆਪਾਂ ਪੁਆਇੰਟ ਡਿਸਕਸ ਕਰੀਏ ਦਾ, ਤਾਂ ਇਹਦੇ ਵਿੱਚ ਰਨਰ ਅਪ ਕੌਣ ਰਿਹਾ ਸੀਗਾ? ਤਾਂ ਸਨਰਾਈਜ਼ਰਸ ਹੈਦਰਾਬਾਦ। ਇਹਦੇ ਵਿੱਚ ਕੀ ਆ, S R S R H ਦਾ ਜਿਹੜਾ ਕਪਤਾਨ ਸੀਗਾ ਉਹ ਕੌਣ ਰਿਹਾ ਸੀ ਇਹਦੇ ਵਿੱਚ? ਤਾਂ ਪੈਟ ਕਮਿੰਜ਼। ਐਡੀਸ਼ਨ ਕਿੰਨਵਾਂ ਸੀਗਾ? ਸਤਾਰ੍ਹਵਾਂ। ਫਾਈਨਲ ਮੈਚ ਇਹਦਾ ਕਿੱਥੇ ਹੋਇਆ ਸੀਗਾ? ਤਾਂ M A Chidambaram stadium in Chennai ਦੇ ਵਿੱਚ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ, ਕਹਿੰਦੇ who has won the purple cap in I P L ਦੋ ਹਜ਼ਾਰ ਚੌਵੀ? ਤਾਂ ਪਰਪਲ ਕੈਪ ਇਸ ਵਾਰੀ ਕਿਸ ਨੇ ਜਿੱਤੀ ਸੀਗੀ? ਪਰਪਲ ਕੈਪ ਜਿਹੜੀ ਕੀ ਆ ਮੋਸਟ ਵਿਕਟਸ ਲੈਣ ਵਾਲੇ ਖਿਡਾਰੀ ਨੂੰ ਦਿੱਤੀ ਜਾਂਦੀ ਹੈ, ਬੋਲਰ ਨੂੰ ਦਿੱਤੀ ਜਾਂਦੀ ਆ। ਤਾਂ ਇਹ ਜਿੱਤੀ ਸੀਗੀ ਹਰਸ਼ਲ ਪਟੇਲ ਨੇ, ਜੋ ਕਿ ਪੰਜਾਬ ਕਿੰਗਸ ਦੇ ਖਿਡਾਰੀ ਸੀਗੇ। ਤਾਂ ਮੋਸਟ ਵਿਕਟਸ ਲੈਣ ਦੇ ਲਈ ਇਹ ਜਿਹੜੀ ਕ੍ਰਿਕਟ ਦੇ ਨਾਲ ਸੰਬੰਧਿਤ ਹੈ, ਮੈਂ ਇਹ ਦੱਸ ਚੁੱਕਿਆ ਹਾਂ। ਅਤੇ ਟੋਟਲ ਵਿਕਟਸ ਇਹਦੇ ਵਿੱਚ ਇਹਨਾਂ ਨੇ ਕਿੰਨੀਆਂ ਲਈਆਂ ਸੀਗੀਆਂ? ਤਾਂ ਚੌਵੀ ਵਿਕਟਾਂ। Next question, who has won the orange cap in I P L two thousand twenty four? ਤਾਂ ਇਹ ਕੈਪ ਆ ਜਿਹੜੀ ਉਹ ਕਿਸ ਦੇ ਦੁਆਰਾ ਜਿੱਤੀ ਗਈ ਸੀ? ਸਭ ਤੋਂ ਪਹਿਲਾਂ ਜਿਹੜੀ ਔਰੇਂਜ ਕੈਪ ਆ, ਇਹ ਕੀ ਆ ਬੈਟਸਮੈਨ ਨੂੰ ਦਿੱਤੀ ਜਾਂਦੀ ਹੈ ਜਿਸ ਨੇ ਕੀ ਆ ਟੂਰਨਾਮੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਰਨ ਬਣਾਏ ਹੁੰਦੇ ਹਨ। ਤਾਂ ਇਹ ਮਿਲੀ ਸੀਗੀ ਵਿਰਾਟ ਕੋਹਲੀ ਨੂੰ, ਜੋ ਕਿ ਆਰ ਸੀ ਬੀ ਦੇ ਖਿਡਾਰੀ ਸੀਗੇ। ਤਾਂ ਇਹਦੇ ਵਿੱਚ ਟੋਟਲ ਰਨਸ ਇਹਨਾਂ ਨੇ ਕਿੰਨੇ ਬਣਾਏ ਸੀਗੇ, ਟੋਟਲ ਦੌੜਾਂ ਕਿੰਨੀਆਂ ਬਣਾਈਆਂ ਸੀਗੀਆਂ? ਤਾਂ ਸੱਤ ਸੌ ਇਕਿਆਲੀ ਦੌੜਾਂ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ who won men's single title at ਦੋ ਹਜ਼ਾਰ ਚੌਵੀ ਥਾਈਲੈਂਡ ਓਪਨ? ਤਾਂ ਇਹਦੇ ਵਿੱਚ ਕੀ ਆ, ਸਿੰਗਲ ਟਾਈਟਲ ਜੋ ਕਿ ਥਾਈਲੈਂਡ ਓਪਨ ਦਾ ਕਰਵਾਇਆ ਗਿਆ ਸੀ, ਇਹਦੇ ਵਿੱਚ ਕੌਣ ਜੇਤੂ ਰਿਹਾ? ਤਾਂ ਲੀ ਜ਼ੀ ਜੀਆ ਇਹਦੇ ਵਿੱਚ ਕੀ ਹੈ ਜੇਤੂ ਰਹੇ ਸੀਗੇ। ਅਤੇ ਵੂਮੈਨਸ ਦੇ ਵਿੱਚ ਸੁਪਾਨੀ ਦਾ ਕਿਥੋਂਗ ਇਹਦੇ ਵਿੱਚ ਕੀ ਹੈ ਸਿੰਗਲ ਕੈਟਾਗਰੀ ਦੇ ਵਿੱਚ ਇਹ ਜੇਤੂ ਰਹੇ ਸੀਗੇ। ਮੈਨਜ਼ ਡਬਲ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਸਤਵਿਕ ਸਈਰਾਜ ਰਣਕੀ ਰੈਡੀ ਤੇ ਚਿਰਾਗ ਸ਼ੈਟੀ, ਇਹ ਦੋਵੇਂ ਇਹਦੇ ਵਿੱਚ ਜੇਤੂ ਰਹੇ ਸੀਗੇ ਤੇ ਕੀ ਹੈ ਬੈਡਮਿੰਟਨ ਦੇ ਨਾਲ ਸੰਬੰਧਿਤ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। Which country won Sultan Azlan Shah Cup ਦੋ ਹਜ਼ਾਰ ਚੌਵੀ? ਤਾਂ ਇਹ ਜਿੱਤਿਆ ਸੀਗਾ ਜਾਪਾਨ ਦੇ ਦੁਆਰਾ। ਇਹਨਾਂ ਦਾ ਕੀ ਹੈ ਪਹਿਲਾ ਹੀ ਟਾਈਟਲ ਸੀ ਇਹ। ਇਸ ਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਮਲੇਸ਼ੀਆ ਦੇ ਵਿੱਚ। ਇਹਦੇ ਵਿੱਚ ਰਨਰ ਅਪ ਕਿਹੜਾ ਦੇਸ਼ ਰਿਹਾ ਸੀਗਾ? ਤਾਂ ਪਾਕਿਸਤਾਨ। ਇਹ ਕੀ ਹਾਕੀ ਦੇ ਨਾਲ ਸੰਬੰਧਿਤ ਕੱਪ ਹੈ। ਵਧਦੇ ਹਾਂ ਅਗਲੇ ਕੁਐਸਚਨ ਦੇ ਵੱਲੀ। Which country will host ਦੋ ਹਜ਼ਾਰ ਸਤਾਈ FIFA Women's World Cup? ਤਾਂ ਇਹ ਕੀ ਆ ਜੋ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਵਰਲਡ ਕੱਪ ਹੈ ਫੀਫਾ ਦਾ, ਜੋ ਕਿ ਵੂਮੈਨਸ ਦੇ ਲਈ ਹੋਊਗਾ, ਇਹ ਕਿੱਥੇ ਜਾਂ ਕਿਸ ਦੇਸ਼ ਦੇ ਵਿੱਚ ਜਿਹੜਾ ਕਿ ਹੋਸਟ ਇਹਨੂੰ ਮੇਜ਼ਬਾਨੀ ਕੀਤੀ ਜਾਊਗੀ? ਤਾਂ ਉਹ ਕੀਤੀ ਜਾਊਗੀ ਬ੍ਰਾਜ਼ਿਲ ਦੇ ਵਿੱਚ। Next question, which state Shyam Shyam Nikhil becomes India's eighty fifth chess grand master? ਤਾਂ ਜਿਹੜਾ ਕੀ ਹੈ ਸ਼ਾਮ ਨਿਖਿਲ ਹੈ, ਇਹ ਭਾਰਤ ਦਾ ਪਚਾਸੀਵਾਂ ਗ੍ਰੈਂਡ ਮਾਸਟਰ ਬਣ ਚੁੱਕਿਆ। ਤਾਂ ਇਹ ਕਿਹੜੀ ਸਟੇਟ ਤੋਂ ਬਿਲੋਂਗ ਕਰਦਾ? ਤਾਂ ਇਹ ਕਰਦਾ ਤਾਮਿਲ ਨਾਡੂ ਤੋਂ, ਤੇ ਤਾਮਿਲਨਾਡੂ ਦੀ ਰਾਜਧਾਨੀ ਕੀ ਆਪਣੇ ਕੋਲੇ? ਚੇਨਈ। ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। Who became the first Indian bowler to take three hundred fifty T twenty wickets? ਤਾਂ ਇਹ ਇਹ ਕਹਿ ਰਹੇ ਸੀਗੇ, ਕਹਿੰਦੇ who become the first Indian bowler, ਮਤਲਬ ਕਿ ਉਹ ਕਿਹੜਾ ਇੱਕ ਪਹਿਲਾ ਗੇਂਦਬਾਜ਼ ਬਣਿਆ ਸਭ ਤੋਂ ਤੇਜ਼ ਸਾਢੇ ਤਿੰਨ ਸੌ ਟੀ ਟਵੰਟੀ ਵਿਕਟਾਂ ਲੈਣ ਵਾਲਾ? ਤਾਂ ਇਹ ਬਣਿਆ ਸੀਗਾ ਯੁਜਵੇਂਦਰ ਚਹਿਲ, ਜੋ ਕਿ ਭਾਰਤੀ ਖਿਡਾਰੀ ਹੈ। Next question, which country won ਦੋ ਹਜ਼ਾਰ ਤੇਈ ਚੌਵੀ U E F A Women's National League title? ਤਾਂ ਇਹ ਜਿੱਤਿਆ ਗਿਆ ਸੀਗਾ ਸਪੇਨ ਦੇ ਦੁਆਰਾ। ਇਹਨਾਂ ਦਾ ਕੀ ਹੈ ਪਹਿਲਾਂ ਹੀ ਇਹ ਟਾਈਟਲ ਸੀਗਾ, ਜੋ ਕਿ ਫੁੱਟਬਾਲ ਦੇ ਨਾਲ ਸੰਬੰਧਿਤ ਹੈ। ਤੇ ਇਹਦੇ ਵਿੱਚ ਰਨ ਅਪ ਕਿਹੜਾ ਦੇਸ਼ ਰਿਹਾ ਸੀਗਾ? ਤਾਂ France. Who has the fastest century in T twenty history? ਤਾਂ ਕਹਿੰਦੇ ਟੀ ਟਵੰਟੀ ਜਿਹੜਾ ਆਪਣੇ ਕੋਲ ਫੋਰਮੈਟ ਹੈ ਕ੍ਰਿਕਟ ਦਾ, ਇਹਦੇ ਵਿੱਚ ਸਭ ਤੋਂ ਤੇਜ਼ ਸੈਂਚਰੀ ਜੋ ਕਿ ਕਿਸ ਦੇ ਨਾਮ ਹੈ? ਤਾਂ ਇਹ ਸੀਗੀ ਜੇਨ ਨਿਕਲ ਲੋਫਟੀ ਆਈਟਨ ਦੇ, ਜੋ ਕਿ ਨਮੀਬੀਆ ਦਾ ਖਿਡਾਰੀ ਹੈ। ਫਾਸਟੈਸਟ ਟੀ ਟਵੰਟੀ ਸੈਂਚਰੀ ਜੋ ਕਿ ਬਣਾਈ ਸੀਗੀ ਇਹ ਇਹਨੇ ਕੀ ਹੈ ਤੇਤੀ ਬਾਲਾਂ ਦੇ ਵਿੱਚ ਹੀ ਜਿਹੜੇ ਕਿ ਸੈਂਕੜਾ ਇਹਨੇ ਪੂਰਾ ਕਰ ਲਿਆ ਸੀਗਾ। ਤਾਂ ਇਹ ਨਾਮ ਆ ਜਿਹੜਾ ਯਾਦ ਰੱਖਣਾ। Next question, Which state hosted Khelo India Youth Games ਦੋ ਹਜ਼ਾਰ ਚੌਵੀ? ਤਾਂ ਖੇਲੋ ਇੰਡੀਆ ਯੂਥ ਗੇਮਸ ਜਿਹੜੇ ਦੋ ਹਜ਼ਾਰ ਚੌਵੀ ਦੇ ਕਾਫੀ ਜ਼ਿਆਦਾ ਇੰਪੋਰਟੈਂਟ ਨੇ, ਆਪਾਂ ਕਿ ਚੰਗੀ ਤਰ੍ਹਾਂ ਇਹਨਾਂ ਨੂੰ ਯਾਦ ਰੱਖਣਾ ਹੈਗਾ। ਸਭ ਤੋਂ ਪਹਿਲਾਂ ਜਿਹੜੇ ਖੇਲੋ ਇੰਡੀਆ ਯੂਥ ਗੇਮਸ ਦੋ ਹਜ਼ਾਰ ਚੌਵੀ ਦੇ ਇਹ ਕਿੱਥੇ ਆਯੋਜਿਤ ਕੀਤੇ ਗਏ ਆ? ਤਾਂ ਇਹ ਕੀਤੇ ਗਏ ਸੀਗੇ ਤਾਮਿਲਨਾਡੂ ਦੇ ਵਿੱਚ। ਇਹਨਾਂ ਦਾ ਐਡੀਸ਼ਨ ਕਿੰਨਵਾਂ ਸੀਗਾ? ਤਾਂ ਛੇਵਾਂ। ਕਿਹੜੀਆਂ ਚਾਰ ਸ਼ਹਿਰ ਸੀਗੇ ਤਾਮਿਲਨਾਡੂ ਦੇ ਜਿੱਥੇ ਕਿ ਇਹ ਹੋਸਟ ਕਰਵਾਏ ਗਏ ਆ? ਤਾਂ ਇਹ ਸੀਗੇ ਚੇਨਈ, ਮਦੁਰਾਈ, ਤ੍ਰਿਚੀ ਤੇ ਕੋਇੰਬਟੂਰ। ਇਹ ਕੀ ਹੈ ਚਾਰ ਜਿਹੜੇ ਸ਼ਹਿਰ ਜਿਨ੍ਹਾਂ ਵਿੱਚ ਕੀ ਹੈ ਖੇਲੋ ਇੰਡੀਆ ਯੂਥ ਗੇਮਜ਼ ਨੂੰ ਹੋਸਟ ਕਰਵਾਇਆ ਗਿਆ ਸੀਗਾ। ਇਹਦੇ ਵਿੱਚ ਪਹਿਲੇ ਸਥਾਨ ਤੇ ਕੌਣ ਰਿਹਾ? ਮਹਾਰਾਸ਼ਟਰ। ਸੈਕਿੰਡ ਤੇ ਤਾਮਿਲਨਾਡੂ, ਤੀਜੇ ਤੇ ਹਰਿਆਣਾ, ਚੌਥੇ ਤੇ ਦਿੱਲੀ ਤੇ ਪੰਜਵੇਂ ਤੇ ਰਾਜਸਥਾਨ ਇਹਦੇ ਵਿੱਚ ਰਹੇ ਸੀਗੇ ਰੈਂਕਿੰਗ ਦੇ ਅਕੋਰਡਿੰਗ ਜੇ ਆਪਾਂ ਦੇਖੀਏ ਤਾਂ। ਇਹਨਾਂ ਵਿੱਚ ਆਪਾਂ ਗੋਲਡ ਮੈਡਲ ਦੀ ਗੱਲ ਕਰੀਏ ਤਾਂ ਮਹਾਰਾਸ਼ਟਰ ਨੇ ਸਤਵੰਜਾ ਮੈਡਲ ਜਿੱਤੇ ਆ, ਤਾਮਿਲਨਾਡੂ ਨੇ ਅਠੱਤੀ, ਹਰਿਆਣੇ ਨੇ ਪੈਂਤੀ, ਦਿੱਲੀ ਨੇ ਤੇਰ੍ਹਾਂ ਅਤੇ ਰਾਜਸਥਾਨ ਨੇ ਵੀ ਤੇਰ੍ਹਾਂ ਮੈਡਲ ਜਿੱਤੇ ਹੈ। ਸਿਲਵਰ ਦੀ ਗੱਲ ਕਰੀਏ ਤਾਂ ਅਠਤਾਲੀ ਮਹਾਰਾਸ਼ਟਰ ਨੇ, ਤਾਮਿਲਨਾਡੂ ਨੇ ਇੱਕੀ, ਹਰਿਆਣੇ ਨੇ ਬਾਈ, ਦਿੱਲੀ ਨੇ ਅਠਾਰਾਂ ਅਤੇ ਰਾਜਸਥਾਨ ਨੇ ਸਤਾਰਾਂ। ਬ੍ਰੋਂਜ਼ ਮੈਡਲ ਦੀ ਗੱਲ ਕਰਦੇ ਤਾਂ ਮਹਾਰਾਸ਼ਟਰ ਨੇ ਤਰਵੰਜਾ, ਤਾਮਿਲਨਾਡੂ ਦੇ ਉਨਤਾਲੀ, ਹਰਿਆਣੇ ਦੇ ਛਿਆਲੀ, ਦਿੱਲੀ ਦੇ ਪੱਚੀ ਅਤੇ ਰਾਜਸਥਾਨ ਦੇ ਸਤਾਰਾਂ ਮੈਡਲ ਸੀਗੇ। ਤਾਂ ਟੋਟਲ ਦੀ ਗੱਲ ਕਰਦੇ ਹਾਂ, ਮਹਾਰਾਸ਼ਟਰ ਦੇ ਸਭ ਤੋਂ ਜ਼ਿਆਦਾ ਇੱਕ ਸੌ ਅਠਵੰਜਾ ਮੈਡਲ ਸੀਗੇ, ਅਠਾਨਵੇਂ ਸੀਗੇ ਤਾਮਿਲਨਾਡੂ ਦੇ, ਹਰਿਆਣੇ ਦੇ ਇੱਕ ਸੌ ਤਿੰਨ ਸੀਗੇ, ਦਿੱਲੀ ਦੇ ਛਪੰਜਾ ਅਤੇ ਰਾਜਸਥਾਨ ਦੇ ਸੰਤਾਲੀ ਮੈਡਲ ਜੋ ਕਿ ਇਹਦੇ ਜੋ ਕਿ ਖੇਲੋ ਇੰਡੀਆ ਯੂਥ ਗੇਮਸ ਦੋ ਹਜ਼ਾਰ ਚੌਵੀ ਦੇ ਵਿੱਚ ਰਹੇ ਸਨ। ਤਾਂ Which university won maximum medal at Khelo India University Games ਦੋ ਹਜ਼ਾਰ ਚੌਵੀ? ਤਾਂ ਯੂਨੀਵਰਸਿਟੀ ਗੇਮਸ ਜਿਹੜੀਆਂ ਕੀ ਆ ਖੇਲੋ ਇੰਡੀਆ ਹੋਈਆਂ ਸੀਗੀਆਂ, ਤਾਂ ਯੂਨੀਵਰਸਿਟੀ ਖੇਲੋ ਇੰਡੀਆ ਜਿਹੜੀਆਂ ਗੇਮਸ ਸੀਗੀਆਂ ਦੋ ਹਜ਼ਾਰ ਚੌਵੀ ਦੀਆਂ, ਇਹਦੇ ਵਿੱਚ ਕਿਹੜੀ ਯੂਨੀਵਰਸਿਟੀ ਨੇ ਸਭ ਤੋਂ ਵੱਧ ਜਿਹੜੇ ਮੈਡਲ ਪ੍ਰਾਪਤ ਕੀਤੇ ਆ? ਤਾਂ ਇਹ ਕੀਤੇ ਸੀਗੇ ਚੰਡੀਗੜ੍ਹ ਯੂਨੀਵਰਸਿਟੀ ਨੇ। ਇਹਨਾਂ ਨੇ ਕੀ ਆ ਬੱਤੀ ਗੋਲਡ, ਅਠਾਈ ਸਿਲਵਰ ਅਤੇ ਇੱਕੀ ਬ੍ਰੌਂਜ਼ ਮੈਡਲ ਜਿਹੜੇ ਇਹ 'ਚ ਪ੍ਰਾਪਤ ਕੀਤੇ ਆ। ਇਹਦੇ ਵਿੱਚ ਸੈਕਿੰਡ ਰੈਂਕ 'ਤੇ ਕੌਣ ਰਹੀ ਸੀਗੀ? ਤਾਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਅਤੇ ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਗੁਹਾਟੀ ਦੇ ਵਿੱਚ। ਅਤੇ ਐਡੀਸ਼ਨ ਇਹਦਾ ਕਿੰਨਵਾਂ ਸੀਗਾ ਆਪਣੇ ਕੋਲੇ? ਚੌਥਾ ਐਡੀਸ਼ਨ ਇਹਦਾ ਹੋਇਆ ਸੀਗਾ। ਤਾਂ ਅੱਜ ਦੇ ਲਈ ਇੰਨੇ ਕਰੰਟ ਅਫੇਅਰਸ ਆਪਣੇ ਕੋਲ ਕਾਫੀ ਨੇ। ਤਾਂ ਜਲਦੀ ਮਿਲਾਂਗੇ ਅਗਲੀ ਕਲਾਸ ਦੇ ਵਿੱਚ। ਸੋ ਸਾਰੇ ਬੱਚਿਆਂ ਨੇ ਆਪਦੇ ਨੋਟਸ ਜਿਹੜੇ ਕਿ ਮੇਨਟੇਨ ਕਰੀ ਰੱਖਣੇ ਆ ਅਤੇ ਆਪਣਾ ਜੋ ਕਿ ਐਗਜ਼ਾਮ ਨਜ਼ਦੀਕ ਆ ਹੀ ਰਿਹਾ, ਤਾਂ ਆਪਦੀ ਤਿਆਰੀ ਕੀ ਹੈ ਖਿੱਚ ਕੇ ਰੱਖਣੀ ਆ ਆਪਾਂ। ਅਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸੋ ਇਹ ਸੰਡੇ ਆਪਾਂ ਕੀ ਆ ਮੋਕ ਟੈਸਟ ਜੋ ਕਿ ਈਵਨਿੰਗ ਦੇ ਵਿੱਚ ਆਪਾਂ ਕਰਵਾਵਾਂਗੇ, ਤਾਂ ਸਾਰੇ ਬੱਚਿਆਂ ਨੇ ਤਿਆਰੀ ਖਿੱਚਣੀ ਆ। ਤਾਂ ਇਸ ਸੰਡੇ ਨੂੰ ਜੋ ਕਿ ਲਾਈਵ ਆਪਣਾ ਮੋਕ ਟੈਸਟ ਹੋਊਗਾ, ਉਹਦੇ ਵਿੱਚ ਵਧੀਆ ਪਰਫੋਰਮੈਂਸ ਦੇਣੀ ਆ। ਸੋ ਸਾਰੇ ਬੱਚਿਆਂ ਨੇ ਰੈਡੀ ਰਹਿਣਾ ਉਸ ਚੀਜ਼ ਦੇ ਲਈ ਵੀ। ਸੋ ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।